ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਬਹੁਤ ਹੀ ਗਰਮੀਆਂ ਦੇ ਵਿੱਚ ਸਰੀਰ ਨੂੰ ਠੰਡਕ ਦੇਣ ਵਾਲੀ ਇੱਕ ਲੱਸੀ ਬਣਾਵਾਂਗੇ ਆਪਾਂ, ਤੇ ਜਿਹੜੀ ਆਪਾਂ ਨੂੰ ਗਰਮੀ ਦੇ ਵਿੱਚ ਜਿਹੜੀ ਆ ਸਰੀਰ ਨੂੰ ਠੰਡਕ ਦੇਊਗੀ। ਬਹੁਤ ਹੀ ਟੇਸਟੀ ਲੱਸੀ ਆ, ਆਪਾਂ ਬਣਾਵਾਂਗੇ। ਤੇ ਇਹਦੇ ਲੱਸੀ ਬਣਾਉਣ ਲਈ ਮੈਂ ਲਈ ਆ ਮਿੱਠੀ ਸੌਂਫ ਲਈ ਆ, ਮੋਟੀ ਵਾਲੀ ਜਿਹੜੀ ਆਪਣੀ ਸੌਂਫ ਹੁੰਦੀ ਆ, ਇਹ ਲਈ ਆ। ਤੇ ਇਹਨੂੰ ਆਪਾਂ ਥੋੜਾ ਜਿਹਾ ਸੇਕ ਲਵਾਂਗੇ ਤੇ ਫਿਰ ਇਹਨੂੰ ਪੀਸ ਲਾਂਗੇ। ਜੇ ਆਪਾਂ ਇੱਦਾਂ ਹੀ ਲੱਸੀ 'ਚ ਪਾ ਕੇ ਪੀਸਾਂਗੇ ਤੇ ਫਿਰ ਇਹ ਪੀਸ ਨਹੀਂ ਹੋਣੀ ਹੈਗੀ, ਗ੍ਰੈਂਡ ਨਹੀਂ ਹੋਣੀ ਹੈਗੀ। ਤੇ ਮੈਂ ਇਹਨੂੰ ਥੋੜ੍ਹਾ ਜਿਹਾ ਸਾਫ਼ ਕਰ ਲਿਆ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਸੇਕ ਲਾਂਗੇ। ਤੇ ਇੱਧਰ ਮੈਂ ਇੱਕ ਪੈਨ ਲੈ ਲਿਆ ਤੇ ਇਹਦੇ 'ਚ ਆਪਾਂ ਜਿਹੜੀ ਆ ਸੌਂਫ ਲਈ ਆ, ਇਹ ਪਾ ਲਾਂਗੇ ਤੇ ਇਹਨੂੰ ਹੁਣ ਆਪਾਂ ਸੇਕ ਲਾਂਗੇ। ਥੋੜ੍ਹਾ ਜਿਹਾ ਹੀ ਸੇਕਣਾ ਹੈ ਇਹਨੂੰ, ਬਹੁਤ ਜ਼ਿਆਦਾ ਨਹੀਂ ਆਪਾਂ ਮਤਲਬ ਕਿ ਜ਼ਿਆਦਾ ਨਹੀਂ ਸੇਕ ਲਵਾਉਣਾ, ਥੋੜ੍ਹੀ ਜਿਹੀ ਨਮੀ ਜਿਹੀ ਕੱਢਾਂਗੇ ਤੇ ਫਿਰ ਇਹਨੂੰ ਆਪਾਂ ਪੀਸ ਲਾਂਗੇ। ਤੇ ਇਹਨੂੰ ਹੁਣ ਦੇਖੋ ਮੈਂ 2 ਕੁ ਮਿੰਟ ਹੀ ਜਿਹੜਾ ਆ ਸਿਮ ਗੈਸ ਦੇ ਉੱਤੇ ਜਿਹੜਾ ਆ ਸੇਕ ਲਿਆ ਤੇ ਗੈਸ ਨੂੰ ਆਪਾਂ ਬੰਦ ਕਰਤਾ। ਤਾਂ ਹੁਣ ਇਹਨੂੰ ਠੰਡੀ ਕਰਕੇ ਥੋੜ੍ਹੀ ਜਿਹੀ ਆਪਾਂ ਪੀਸ ਲੈਂਦੇ ਆ। ਤੇ ਇੱਧਰ ਮੈਂ ਲੈ ਲਿਆ ਗ੍ਰਾਈਂਡਰ ਜਾਰ ਤੇ ਇਹ 'ਚ ਆਪਾਂ ਪਾ ਕੇ ਪੀਸ ਲਾਂਗੇ। ਥੋੜ੍ਹੀ ਜਿਹੀ ਆਪਾਂ ਇਹਨੂੰ ਠੰਡੀ ਕਰ ਲਿਆ ਤੇ ਹੁਣ ਇਹਨੂੰ ਪੀਸ ਲੈਂਦੇ ਆ ਆਪਾਂ। ਸੌਂਫ ਨੂੰ ਮੈਂ ਹੁਣ ਪੀਸ ਲਿਆ ਆ, ਬਰੀਕ ਥੋੜਾ ਪੀਸ ਲਿਆ, ਥੋੜੀ ਦਰੜੀ ਜਿਹੀ, ਥੋੜੀ ਮੋਟੀ ਜਿਹੀ ਆ। ਜਦੋਂ ਆਪਾਂ ਲੱਸੀ ਬਣਾਵਾਂਗੇ ਫਿਰ ਵੀ ਥੋੜੀ ਜਿਹੀ ਵਿੱਚ ਪੀਸ ਹੋ ਜਾਊਗੀ। ਤੇ ਇਸ ਤਰ੍ਹਾਂ ਦੀ ਮੈਂ ਪੀਸ ਲਈ ਆ। ਤੇ ਹੁਣ ਆਪਾਂ ਲੱਸੀ ਬਣਾਉਣੇ ਆ। ਲੱਸੀ ਬਣਾਉਣ ਲਈ ਮੈਂ ਗ੍ਰਾਈਂਡਰ ਜਾਰ ਲੈ ਲਿਆ ਤੇ ਇਹਦੇ 'ਚ ਥੋੜ੍ਹਾ ਜਿਹਾ ਮੈਂ ਗੁੜ ਲਿਆ ਆ, ਆਪਾਂ ਗੁੜ ਪਾਵਾਂਗੇ। ਤੇ ਥੋੜ੍ਹਾ ਜਿਹਾ ਅਦਰਕ ਲਿਆ ਆ, ਦੋ ਤਿੰਨ ਪੀਸ ਲਏ ਆ, ਚਾਰ ਪੰਜ, ਮਤਲਬ ਇਹਨੂੰ ਮੈਂ ਛੋਟਾ ਛੋਟਾ ਕਰ ਲਿਆ, ਇੰਚ ਕੁ ਪੀਸ ਸੀਗਾ ਇਹਦੇ, ਆਪਾਂ ਛੋਟੇ ਛੋਟੇ ਪੀਸ ਕਰ ਲਏ ਤਾਂ ਕਿ ਜਿਹੜਾ ਗ੍ਰਾਈਂਡਰ ਕਰਨ ਨੂੰ ਫਿਰ ਆਪਾਂ ਨੂੰ ਸੌਖਾ ਰਹੂਗਾ। ਤੇ ਪੁਦੀਨੇ ਦੇ ਪੱਤੇ ਲਏ ਆ ਮੈਂ। ਬਹੁਤ ਹੀ ਟੇਸਟੀ ਲੱਸੀ ਬਣੂਗੀ ਆਪਣੀ ਗਰਮੀਆਂ ਵਿੱਚ ਤੇ ਆਪਣੇ ਸਰੀਰ ਨੂੰ ਜਿਹੜੀ ਆ ਠੰਡਾ ਰੱਖੂਗੀ। ਤੇ ਪਹਿਲਾਂ ਮੈਂ ਹੁਣ ਜਿਹੜੀ ਆ ਆਪਣਾ ਇਹਦੇ ਵਿੱਚ ਆਪਾਂ ਜਿਹੜੀ ਸੌਂਫ ਪੀਸੀ ਸੀ, ਇਹ ਪਾ ਦਾਂਗੇ। ਮੈਂ ਸਾਰੀ ਪਾਤੀ ਆ, ਮੈਂ ਦੋ ਤਿੰਨ ਗਲਾਸ ਬਣਾਉਂਗੀ। ਤੇ ਹੁਣ ਆਪਾਂ ਜਿਹੜਾ ਗੁੜ ਲਿਆ ਆ, ਗੁੜ ਪਾ ਦਾਂਗੇ। ਤੁਸੀਂ ਆਪਣੀ ਜਿੰਨੀ ਕੁ ਲੱਸੀ ਬਣਾਉਣੀ ਉਸ ਹਿਸਾਬ ਨਾਲ ਪਾ ਲਓ, ਜਿੰਨਾ ਕੁ ਮਿੱਠੀ ਬਣਾਉਣੀ ਆ ਓਨਾ ਕੁ ਮਿੱਠਾ ਬਣਾ ਲਓ ਤੇ ਓਨਾ ਕੁ ਮਿੱਠਾ ਪਾ ਲਓ। ਜੇ ਤੁਸੀਂ ਖੰਡ ਪਾਉਣੀ, ਖੰਡ ਪਾ ਲਓ, ਆਪਾਂ ਗੁੜ ਵਾਲੀ ਬਣਾਵਾਂਗੇ। ਬਹੁਤ ਹੀ ਟੇਸਟੀ ਇਸ ਤਰ੍ਹਾਂ ਲੱਸੀ ਬਣੂਗੀ। ਤੇ ਪੁਦੀਨਾ ਪਾਤਾ ਜੀ ਆਪਾਂ ਇਹਦੇ ਵਿੱਚ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਦਹੀਂ। ਤੇ ਤੁਸੀਂ ਜਿੰਨੀ ਕੁ ਲੱਸੀ ਬਣਾਉਣੀ ਓਨਾ ਕੁ ਜਿਹੜਾ ਦਹੀਂ ਆ ਪਾ ਲਓ। ਤੇ ਮੈਂ ਇਹਦੇ ਵਿੱਚ ਦੋ ਤਿੰਨ ਚਮਚੇ ਜਿਹੜੇ ਆ ਦਹੀਂ ਦੇ ਪਾਤੇ ਆ।
ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਪਾਣੀ। ਜੇ ਤੁਸੀਂ ਠੰਡੀ ਠੰਡੀ ਬਣਾਉਣੀ, ਠੰਡਾ ਪਾਣੀ ਪਾ ਸਕਦੇ, ਜੇ ਤੁਸੀਂ ਇਸ ਤਰ੍ਹਾਂ ਹੀ ਬਣਾਉਣੀ ਤੇ ਇਸ ਤਰ੍ਹਾਂ ਦਾ ਇੰਨਾ ਹੀ ਪਾਣੀ ਪਾ ਲਓ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਕਾਲਾ ਲੂਣ ਪਾਵਾਂਗੇ, ਬਹੁਤ ਜ਼ਿਆਦਾ ਨਹੀਂ ਪਾਉਣਾ, ਬਹੁਤ ਥੋੜ੍ਹਾ ਜਿਹਾ ਪਾਉਣਾ ਆ। ਮੈਂ ਚਮਚੇ ਦਾ ਚੌਥਾ ਕੁ ਹਿੱਸਾ ਪਾਇਆ, ਚੌਥੇ ਹਿੱਸੇ ਤੋਂ ਵੀ ਘੱਟ ਹੀ ਪਾਇਆ ਆ। ਤੇ ਹੁਣ ਆਪਾਂ ਇਹਨੂੰ ਜਿਹੜਾ ਆ ਗ੍ਰਾਈਂਡ ਕਰ ਲਾਂਗੇ। ਗ੍ਰਾਈਂਡਰ ਇਹਦੇ ਵਿੱਚ ਪਾ ਕੇ ਸਾਰਾ ਆਪਾਂ ਜਿਹੜਾ ਆ ਗ੍ਰਾਈਂਡ ਕਰ ਲਾਂਗੇ ਹੁਣ ਇਹਨੂੰ। ਲੱਸੀ ਦੇਖੋ ਜੀ, ਆਪਾਂ ਲਈ ਆ ਪੀਸ, ਤੇ ਬਹੁਤ ਵਧੀਆ ਪੀਸ ਹੋ ਗਏ ਤੇ ਕਿੰਨਾ ਵਧੀਆ ਕਲਰ ਵੀ ਆ ਗਿਆ ਇਹਦਾ। ਤੇ ਹੁਣ ਆਪਾਂ ਕਰਾਂਗੇ, ਆਪਾਂ ਇਹਨਾਂ ਨੂੰ ਗਲਾਸਾਂ ਵਿੱਚ ਪਾ ਲਾਂਗੇ। ਤੇ ਮੈਂ ਦੋ ਗਲਾਸ ਲੈ ਲਏ, ਤੁਸੀਂ ਜਿੰਨੀ ਬਣਾਉਣੀ ਉਸ ਹਿਸਾਬ ਨਾਲ ਆਪਣਾ ਜਿਹੜਾ ਮਟੀਰੀਅਲ ਪਾ ਲਓ। ਮੈਂ ਦੋ ਗਲਾਸਾਂ ਵਿੱਚ ਜਿਹੜਾ ਮੈਂ ਸੌਂਫ ਆ ਇੱਕ ਚਮਚਾ ਪਾਇਆ ਆ। ਤੇ ਦੇਖੋ ਕਿੰਨਾ ਵਧੀਆ ਇਹਦਾ ਕਲਰ ਵੀ ਹੋ ਗਿਆ। ਤੇ ਆਪਣਾ ਦਹੀਂ ਜਿਹੜਾ ਆ ਠੰਡਾ ਸੀ, ਤੇ ਆਪਾਂ ਬਹੁਤ ਜ਼ਿਆਦਾ ਬਰਫ਼ ਨਹੀਂ ਇਹਦੇ ਵਿੱਚ ਪਾਉਣੀ ਹੈਗੀ। ਬਹੁਤ ਹੀ ਵਧੀਆ ਦੋ ਗਲਾਸ ਜਿਹੜੇ ਆਪਣੇ ਲੱਸੀ ਦੇ ਬਣ ਗਏ ਆ। ਕਲਰ ਦੇਖੋ ਕਿੰਨਾ ਵਧੀਆ ਇਹਦਾ ਆਇਆ ਲੱਸੀ ਦਾ, ਤੇ ਬਹੁਤ ਹੀ ਟੇਸਟੀ ਲੱਸੀ ਬਣੂਗੀ। ਤੇ ਤੁਹਾਨੂੰ ਜਿਹੜੀ ਆ ਇਹ ਲੱਸੀ ਆ, ਇਹਦੇ ਵਿੱਚੋਂ ਗੰਨੇ ਦਾ ਵੀ ਸਵਾਦ ਆਊਗਾ, ਆਪਾਂ ਅਦਰਕ ਪਾਇਆ ਆ, ਤੇ ਬਹੁਤ ਹੀ ਟੇਸਟੀ ਇਸ ਤਰ੍ਹਾਂ ਦੀ ਲੱਸੀ ਬਣੂਗੀ, ਠੰਡੀ ਠੰਡੀ, ਆਪਣੇ ਸਰੀਰ ਨੂੰ ਜਿਹੜੀ ਆ ਠੰਡਕ ਦੇਣ ਵਾਲੀ। ਤੇ ਇਹਦੇ ਵਿੱਚ ਮੈਂ ਥੋੜ੍ਹੀਆਂ ਜਿਹੀਆਂ ਗੁਲਾਬ ਦੀਆਂ ਪੱਤੀਆਂ ਪਾਤੀਆਂ, ਕਿਉਂਕਿ ਆਪਾਂ ਨੂੰ ਜਿਹੜੀ ਆ ਲੱਸੀ ਦੇਖਣ ਨੂੰ ਵੀ ਵਧੀਆ ਲੱਗੂਗੀ। ਤੇ ਪੁਦੀਨੇ ਦੇ ਥੋੜ੍ਹੇ ਜਿਹੇ ਆਪਾਂ ਜਿਹੜੇ ਆ ਪੱਤੇ ਪਾਤੇ ਵਿੱਚ, ਤੇ ਆਪਾਂ ਪੁਦੀਨਾ ਪਾਇਆ, ਤੇ ਬਹੁਤ ਹੀ ਟੇਸਟੀ ਜਿਹੜੀ ਆਪਣੀ ਇਸ ਤਰ੍ਹਾਂ ਲੱਸੀ ਬਣਦੀ ਆ ਇਹ ਗਰਮੀਆਂ ਦੇ ਵਿੱਚ, ਤੇ ਆਪਣੇ ਸਰੀਰ ਨੂੰ ਜਿਹੜੀ ਆ ਠੰਡਕ ਦੇਣ ਵਾਲੀ। ਤੇ ਇਸੇ ਤਰ੍ਹਾਂ ਜਿਹੜੀ ਆ ਲੱਸੀ, ਤੁਸੀਂ ਇਹਦੇ ਵਿੱਚ ਬਦਾਮ ਵੀ ਪਾ ਸਕਦੇ ਆ, ਤੇ ਜੇ ਤੁਸੀਂ ਖੰਡ ਪਾਉਣੀ, ਖੰਡ ਪਾ ਸਕਦੇ ਆ। ਇਸੇ ਤਰ੍ਹਾਂ ਤੁਸੀਂ ਵੀ ਬਣਾਓ ਤੇ ਪੀਓ, ਆਪਣੇ ਸਰੀਰ ਨੂੰ ਠੰਡਕ ਦਿਓ ਤੇ ਬੱਚਿਆਂ ਨੂੰ ਬਣਾ ਕੇ ਦਿਓ। ਜਿਸ ਤਰ੍ਹਾਂ ਅੱਜ ਕੱਲ੍ਹ ਸਕੂਲ ਜਾਂਦੇ ਆ, ਮੁੜ ਕੇ ਵਾਪਸ ਆਉਂਦੇ ਆ, ਤੇ ਠੰਡੀ ਠੰਡੀ ਲੱਸੀ ਜਿਹੜੀ ਆ ਦੁਪਹਿਰ ਨੂੰ ਉਹਨਾਂ ਦੇ ਸਰੀਰ ਨੂੰ ਠੰਡਾ ਰੱਖੂਗੀ ਤੇ ਬਹੁਤ ਹੀ ਟੇਸਟੀ ਬਣਦੀ ਹੈ ਇਸ ਤਰ੍ਹਾਂ ਲੱਸੀ। ਤੁਸੀਂ ਵੀ ਬਣਾਓ ਤੇ ਪੀਓ। ਜੇ ਤੁਹਾਨੂੰ ਸਾਡੀ ਵੀਡੀਓ ਜਿਹੜੀ ਲੱਸੀ ਦੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਇਹ ਲੱਸੀ ਕਿਸ ਤਰ੍ਹਾਂ ਦੀ ਲੱਗੀ ਆ, ਗੁੜ ਸੌਂਫ ਵਾਲੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਫੇਸਬੁੱਕ ਤੇ ਫੋਲੋ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।